ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਉਡੀਕੇ ਤੇਰੀ ਭੈਣ ਨਾਨਕੀ, ਉਡੀਕੇ ਤੇਰੀ ਭੈਣ ਨਾਨਕੀ, ਘਰ ਆ ਜਾ ਇੱਕ ਵਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਤਵੇ ਉੱਤੇ ਪਾਵਾਂ ਫੁਲਕਾ ਜਦੋਂ ਵੀਰਾ ਤੇਰੀ ਯਾਦ ਬੜੀ ਆਵੇ। ਛਮ ਛਮ ਰੋਣ ਅੱਖੀਆਂ, ਤੇਰਾ ਝੱਲਿਆ ਵਿਛੋੜਾ ਨਹੀਂ ਓ ਜਾਵੇ। ਛਮ ਛਮ ਰੋਣ ਅੱਖੀਆਂ, ਤੇਰਾ ਝੱਲਿਆ ਵਿਛੋੜਾ ਨਹੀਂ ਓ ਜਾਵੇ। ਦੁਨੀਆ ਨੂੰ ਤਾਰੇ, ਦੁਨੀਆ ਨੂੰ ਤਾਰੇ, ਸਾਡੀ ਵੀ ਲੈ ਜਾ ਤੂੰ ਸਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਉਡੀਕੇ ਤੇਰੀ ਭੈਣ ਨਾਨਕੀ, ਉਡੀਕੇ ਤੇਰੀ ਭੈਣ ਨਾਨਕੀ, ਘਰ ਆ ਜਾ ਇੱਕ ਵਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ।